ਦੇਖ ਰਹੇ ਹੋ ਡਾਕਟਰ ਸਾਹਿਬ ਨੇ ਜਿਹੜੇ ਆ ਕੇ ਇੱਥੇ ਐਨਜੀਓ ਨੇ ਜਿਹੜੇ ਸੇਵਾ ਨਿਭਾ ਰਹੇ ਨੇ, ਉਹ ਫਿਰ ਵੀ ਅੱਗੇ ਡਟੇ ਹੋਏ ਨੇ। ਲੋਕ ਨੇ ਜਿਹੜੇ ਬੈਕ ਸਾਈਡ ਤੇ ਨੂੰ ਭੱਜ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਗੋਲਾਬਾਰੀ ਆ ਫੇਰ ਇੱਥੇ ਹੋਣ ਲੱਗ ਗਈ ਆ। ਠੀਕ ਹੋ ਵੀਰੇ? ਠੀਕ ਹੋ? ਠੀਕ ਹੋ? ਸੋ ਇਹ ਹਾਲਾਤ ਨੇ ਜੀ, ਗੱਲ ਵੀ ਨਹੀਂ ਕੀਤੀ ਜਾ ਰਹੀ। ਦੇਖੋ ਕਿਸ ਤਰ੍ਹਾਂ ਇੱਥੇ ਲੋਕ ਆ ਕੇ ਮਦਦ ਆ ਜਿਹੜੀ ਮੰਗ ਰਹੇ ਨੇ, ਲੋਕ ਮਦਦ ਮੰਗ ਰਹੇ ਨੇ, ਲੋਕ ਹੈਲਪ ਕਰ ਰਹੇ ਨੇ, ਉਹਨਾਂ ਨੂੰ ਨਮਕ ਦਿੱਤਾ ਜਾ ਰਿਹਾ।
ਖੜਿਆਂ ਦੇ ਗੋਲੀਆਂ ਮਾਰੀਆਂ ਜੀ, ਹੁਣ ਤਾਂ ਖੜਿਆਂ ਦੇ ਖੜਿਆਂ ਦੇ ਉੱਥੇ ਐਨ ਖੜੇ ਤੇ ਧੱਕੇ ਦੇ ਬੰਬ ਮਾਰੇ ਆ।
ਖੜਿਆਂ ਦੇ ਹਾਂ, ਕਿਸ ਤਰ੍ਹਾਂ ਦੇ ਜਿਹੜੇ ਇੱਥੇ ਪੇਸ਼ੈਂਟ ਨੇ ਜਾਂ ਜਿਹੜੇ ਲੋਕ ਨੇ ਜ਼ਖਮੀ ਹੋ ਕੇ ਆਉਂਦੇ ਨੇ ਜਾਂ ਬਿਮਾਰ ਨੇ, ਕਿਸ ਤਰ੍ਹਾਂ ਦੇ ਆ ਰਹੇ ਨੇ, ਦੇਖ ਰਹੇ ਹੋ ਤੁਸੀਂ?
ਅੱਖਾਂ ਦਾ ਨੁਕਸਾਨ ਹੋਇਆ, ਸੋ ਸਕਿਨ ਦੇ ਪ੍ਰੋਬਲਮ ਵਾਲੇ ਆ ਨਾ, ਉਹ ਪੇਸ਼ੈਂਟ ਜ਼ਿਆਦਾ ਨੇ, ਤੇ ਬਜ਼ੁਰਗ ਨੇ ਜਿਨ੍ਹਾਂ ਨੂੰ ਬੀਪੀ ਦੀ ਪ੍ਰੋਬਲਮ ਹੈ, ਹਾਰਟ ਦੀ, ਸ਼ੂਗਰ ਦੀ, ਉਹ ਬਜ਼ੁਰਗ ਕਾਫੀ ਨੇ ਇੱਥੇ। ਉਸ ਟਾਈਮ ਤੇ ਤਾਂ ਇਹੀ ਹੈ ਵੀ ਗਿੱਲਾ ਪਾਣੀ ਕਰਕੇ ਤੇ ਕੱਪੜਾ ਵਗੈਰਾ ਬੰਨਿਆ ਜਾਏ ਹਨਾ, ਤਾਂ ਕਿ ਜਿਵੇਂ ਫੇਸ ਸਕਿਨ ਤੇ ਕੋਲਗੇਟ ਵਗੈਰਾ ਦੱਸੀ ਸੀ, ਉਹ ਇਹ ਸਾਰੇ ਉਪਚਾਰ ਮਤਲਬ ਜੋ ਦੱਸੇ ਹੋਏ ਆ ਪਹਿਲਾਂ, ਇਹ ਬਹੁਤ ਜ਼ਰੂਰੀ ਆ ਕਰਨੇ।
ਸ਼ੰਭੂ ਤੇ ਮੌਜੂਦ ਹਾਂ, ਸ਼ੰਭੂ ਦੇ ਉੱਤੇ ਜਿੱਥੇ ਕਿਸਾਨ ਡਟੇ ਹੋਏ ਨੇ। ਪ੍ਰਸ਼ਾਸਨ ਵੱਲੋਂ ਕੱਲ ਵੀ ਸ਼ਾਮੀ ਇੱਕ ਦੋ ਅਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਦਾਗੇ ਗਏ ਨੇ, ਪਰ ਦਿਨ 'ਚ ਸ਼ਾਂਤੀ ਰਹੀ ਆ, ਅੱਜ ਵੀ ਸ਼ਾਂਤੀ ਆ। ਤੁਸੀਂ ਦੇਖ ਰਹੇ ਹੋ ਪਹਿਲਾਂ ਜਿਹੜਾ ਸਿਸਟਮ ਚੱਲਦਾ ਰਿਹਾ, ਬਹੁਤ ਸਾਰੇ ਕਿਸਾਨ ਨੇ ਜਿਹੜੇ ਜ਼ਖਮੀ ਹੋਏ ਨੇ, ਬਹੁਤ ਦੇ ਸੱਟਾਂ ਲੱਗੀਆਂ ਨੇ, ਹਾਲਾਤ ਬਹੁਤ ਖਰਾਬ ਹੋਏ ਨੇ। ਸੋ ਦੇਖਣ ਨੂੰ ਮਾਹੌਲ ਆ ਜਿਹੜਾ ਸ਼ੰਭੂ ਤੇ ਸਿੰਘੂ ਦੀ ਤਰ੍ਹਾਂ ਹੀ ਬਣ ਚੁੱਕਿਆ। ਜਿਸ ਤਰ੍ਹਾਂ ਦਿੱਲੀ ਅੰਦੋਲਨ ਦੇ ਵਿੱਚ ਹਾਲਾਤ ਸੀਗੇ, ਉਹੀ ਚੀਜ਼ਾਂ ਦਿਖਾਈ ਦੇ ਰਹੀਆਂ ਨੇ। ਕਿਸਾਨ ਮਜ਼ਦੂਰ ਏਕਤਾ ਹਸਪਤਾਲ ਵਾਲੇ ਵੀ ਇੱਕ ਵਾਰ ਵੀਰ ਇੱਥੇ ਪਹੁੰਚ ਚੁੱਕੇ ਨੇ, ਆਪਣੀਆਂ ਸੇਵਾਵਾਂ ਨੇ ਜਿਹੜੀਆਂ ਇੱਥੇ ਦੇ ਰਹੇ ਨੇ, ਜਿਹੜੇ ਕਿਸਾਨਾਂ ਨੂੰ ਜ਼ਰੂਰਤ ਆ, ਜੋ ਕੋਈ ਵੀ ਢਿੱਲਾ ਏ ਜਾਂ ਬਿਮਾਰ ਆ, ਕਿਸੇ ਦੇ ਸੱਟ ਲੱਗੀ ਆ, ਸੋ ਉਹਦੀ ਸਾਰੀ ਮਦਦ ਤਾਂ ਕੀਤੀ ਜਾ ਰਹੀ ਆ। ਸੋ ਸਾਡੇ ਨਾਲ ਵੀਰ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਆਜੋ, ਇੱਥੇ ਆਜੋ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਹਾਂ, ਹੋਰ ਚੜ੍ਹਦੀ ਕਲਾ?
ਵਾਹਿਗੁਰੂ ਜੀ ਕੀ ਫਤਿਹ ਜੀ। ਚੜ੍ਹਦੀ ਕਲਾ ਜੀ।
ਫਿਰ ਪਹੁੰਚ ਗਈਆਂ ਸੰਗਤਾਂ।
ਬਿਲਕੁਲ ਜੀ ਬਿਲਕੁਲ, ਇਹ ਤਾਂ ਹੁਣ ਇੱਕ ਜਿਵੇਂ ਕਹਿੰਦੇ ਆ ਨਾ ਵੀ ਸਾਲ 'ਚ ਇੱਕ ਪ੍ਰੋਗਰਾਮ ਹੁੰਦਾ, ਉਹਦਾ ਅੰਦੋਲਨ ਲੱਗ ਜਾਂਦਾ ਤੇ ਸਾਰੇ ਜਿਹੜੇ ਵੀਰ ਬਜ਼ੁਰਗ ਨੌਜਵਾਨ ਉੱਥੇ ਬੀਬੀਆਂ ਮਿਲਦੀ ਸੀ, ਸਭ ਇੱਥੇ ਆਏ ਹੋਏ ਆ, ਸਭ ਨੂੰ ਮਿਲੀਦਾ ਇੱਥੇ
ਜੀ। ਹਾਂ, ਕਿਸ ਤਰ੍ਹਾਂ ਦੇ ਜਿਹੜੇ ਇੱਥੇ ਪੇਸ਼ੈਂਟ ਨੇ ਜਾਂ ਜਿਹੜੇ ਲੋਕ ਨੇ ਜ਼ਖਮੀ ਹੋ ਕੇ ਆਉਂਦੇ ਨੇ ਜਾਂ ਬਿਮਾਰ ਨੇ, ਕਿਸ ਤਰ੍ਹਾਂ ਦੇ ਆ ਰਹੇ ਨੇ, ਦੇਖ ਰਹੇ ਹੋ ਤੁਸੀਂ?
ਮੇਨ ਤਾਂ ਜਿਹੜੇ ਇਹ ਧੂਏ ਵਾਲੇ ਬੰਬ ਸੁੱਟੇ ਸੀ, ਉਹਦੇ ਕਰਕੇ ਜਿਹੜੇ ਨੁਕਸਾਨ ਹੋਇਆ, ਅੱਖਾਂ ਦਾ ਨੁਕਸਾਨ ਹੋਇਆ, ਸੋ ਸਕਿਨ ਦੇ ਪ੍ਰੋਬਲਮ ਵਾਲੇ ਆ ਨਾ, ਉਹ ਪੇਸ਼ੈਂਟ ਜ਼ਿਆਦਾ ਨੇ, ਤੇ ਬਜ਼ੁਰਗ ਨੇ ਜਿਨ੍ਹਾਂ ਨੂੰ ਬੀਪੀ ਦੀ ਪ੍ਰੋਬਲਮ ਹੈ, ਹਾਰਟ ਦੀ, ਸ਼ੂਗਰ ਦੀ, ਉਹ ਬਜ਼ੁਰਗ ਕਾਫੀ ਨੇ ਇੱਥੇ ਸੋ ਉਹਨਾਂ ਦੀ ਪ੍ਰੋਬਲਮ ਆ ਰਹੀ ਹੈ।
ਜੀ, ਇਹਦੇ ਤੋਂ ਬਚਣ ਦੇ ਲਈ ਕੋਈ ਪੱਕਾ ਇਦਾਂ ਦਾ ਕੋਈ ਉਪਰਾਲਾ ਨਹੀਂ ਹੈਗਾ ਜਿਹੜਾ ਇਹਦਾ ਜਿੱਦਾਂ ਗੈਸ ਚੜ੍ਹਦੀ ਆ ਜਾਂ ਕੁਝ ਵੀ, ਇਹਦੇ ਤੋਂ ਕੋਈ ਬਚਣ ਦਾ ਕੋਈ ਇਦਾਂ ਦਾ ਹੋਵੇ ਜਾਂ ਕੋਈ ਦਵਾਈ ਹੋਵੇ ਜਾਂ ਸਿਸਟਮ ਹੋਵੇ?
ਜੀ ਬਿਲਕੁਲ ਕੀਤੇ ਹੋਏ ਆ, ਜਿਵੇਂ ਨਮਕ ਦਾ ਹੈਗਾ, ਸੋਡਾ ਬਾਈਕਾਰਬੋਨੇਟ ਹੋਗਾ, ਉਹ ਯੂਜ਼ ਹੁੰਦਾ, ਇੱਥੇ ਡ੍ਰੌਪਸ ਵਗੈਰਾ ਪਾ ਲੈਂਦੇ ਆਪਾਂ।
ਜੀ।
ਪਰ ਉਸ ਟਾਈਮ ਤੇ ਤਾਂ ਇਹੀ ਹੈ ਵੀ ਗਿੱਲਾ ਪਾਣੀ ਕਰਕੇ ਤੇ ਕੱਪੜਾ ਵਗੈਰਾ ਬੰਨਿਆ ਜਾਏ ਹਨਾ, ਤਾਂ ਕਿ ਜਿਵੇਂ ਫੇਸ ਸਕਿਨ ਤੇ ਕੋਲਗੇਟ ਵਗੈਰਾ ਦੱਸੀ ਸੀ, ਉਹ ਇਹ ਸਾਰੇ ਉਪਚਾਰ ਮਤਲਬ ਜੋ ਦੱਸੇ ਹੋਏ ਆ ਪਹਿਲਾਂ, ਇਹ ਬਹੁਤ ਜ਼ਰੂਰੀ ਆ ਕਰਨੇ।
ਹੂੰ
ਸੋ ਉਸ ਤੋਂ ਬਚੋ, ਸਾਈਡ ਤੇ ਹੋਣਾ ਪੈਣਾ, ਤੇ ਜਿਵੇਂ ਵੀਰ ਤੇ ਨੌਜਵਾਨ ਗਿੱਲੀ ਬੋਰੀ ਕਰਕੇ ਸੁੱਟ ਦਿੰਦੇ ਆ ਤਾਂ ਜੋ ਉਹਦਾ ਨੁਕਸਾਨ ਘੱਟ ਹੋਏ।
ਹੂੰ ਜੀ। ਜੇ ਦੇਖਿਆ ਜਾਵੇ ਕਿਸਾਨ ਆਗੂਆਂ ਦੀ ਟਰਾਲੀਆਂ ਵੀ ਕੁਝ ਸਾਈਡ ਤੇ ਖੜੀਆਂ ਨੇ, ਤੁਸੀਂ ਬਿਲਕੁਲ ਅੱਗੇ ਆ ਕੇ ਆਪਣਾ ਕੈਂਪ ਲਗਾ ਲਿਆ। ਉਹ ਕਹਿੰਦੇ ਜੀ ਡਰੋਨ ਨਾਲ ਵੀ ਗੋਲੇ ਸਿੱਟਦੇ ਨੇ ਇੱਥੇ, ਉੱਪਰ ਵੀ, ਇੱਥੇ ਵੀ ਕਰ ਸਕਦੇ ਨੇ ਹਰਕਤ ਇਦਾਂ ਦੀ।
ਦੇਖੋ, ਜਦੋਂ ਸੱਟ ਲੱਗਦੀ ਹੈ ਤਾਂ ਉਸ ਟਾਈਮ ਮੈਡੀਕਲ ਏਡ ਦੀ ਜ਼ਿਆਦਾ ਜ਼ਰੂਰਤ ਪੈਂਦੀ ਹੈ। ਹੁਣ ਪਿੱਛੇ ਪੇਸ਼ ਅਗਰ ਕਿਸੇ ਨੂੰ ਸੱਟ ਲੱਗਦੀ ਹੈ ਤਾਂ ਟਰੀਟਮੈਂਟ ਵੀ ਅੱਗੇ ਹੀ ਚਾਹੀਦਾ, ਪਿੱਛੇ ਨਹੀਂ ਚਾਹੀਦਾ।
ਹੂੰ ਹੂੰ
ਸੋ ਇਸ ਕਰਕੇ ਅਸੀਂ ਅੱਗੇ ਲਾਈ ਹੈ, ਕਿਉਂਕਿ ਇੱਥੇ ਲਗਾਤਾਰ ਤੁਸੀਂ ਦੇਖ ਰਹੇ ਹੋ ਸਵੇਰ ਤੋਂ ਸਾਡੇ ਕੋਲ ਇੱਥੇ ਮਤਲਬ ਚਾਹ ਪੀਣ ਦਾ ਵੀ ਸਮਾਂ ਨਹੀਂ ਲੱਗਿਆ, ਬਹੁਤ ਬਿਜ਼ੀ ਸੀ ਸਵੇਰੇ ਤੋਂ। ਸੋ ਪੇਸ਼ੈਂਟ ਲਗਾਤਾਰ ਆ ਰਹੇ ਹੈ, ਬਜ਼ੁਰਗ ਆ ਰਹੇ ਹੈ, ਸੋ ਇਸ ਕਰਕੇ।
ਤੁਹਾਡੇ ਤੇ ਵੀ ਕੋਈ ਇਦਾਂ ਦਾ ਗੋਲਾ ਵਗੈਰਾ ਇੱਥੇ ਡਿੱਗ ਸਕਦਾ, ਨੁਕਸਾਨ ਤੁਹਾਡਾ ਵੀ ਹੋ ਸਕਦਾ, ਕਿਉਂਕਿ ਤੁਸੀਂ ਜਿਨ੍ਹਾਂ ਦੇ ਇਦਾਂ ਦੀਆਂ ਸੱਟਾਂ ਲੱਗਦੀਆਂ ਨੇ ਉਹਨਾਂ ਨੂੰ ਸਾਂਭਣਾ, ਤੁਹਾਡੀ ਵੀ ਸੇਫਟੀ ਜ਼ਰੂਰੀ ਆ, ਤੁਸੀਂ ਸਾਰਾ ਕੁਝ ਦੇਖ ਰਹੇ ਹੋ।
ਬਿਲਕੁਲ, ਜਦੋਂ ਬਜ਼ੁਰਗਾਂ ਨੇ ਸਾਰੇ ਇੱਥੇ ਪਹੁੰਚੇ ਹੋਏ ਤਾਂ ਸਾਡਾ ਵੀ ਫਰਜ਼ ਬਣਦਾ। ਤਾਂ ਅੱਜ ਤੱਕ ਕੋਵਿਡ 'ਚ ਨਹੀਂ ਪਰਵਾਹ ਕੀਤੀ, ਉਦੋਂ ਵੀ ਮੈਡੀਕਲ ਸੇਵਾਵਾਂ ਆਪਣੀਆਂ ਲਗਾਤਾਰ, ਭਾਵੇਂ ਉਦੋਂ ਉਦੋਂ ਅਸੀਂ ਇਹ ਨਹੀਂ ਦੇਖਿਆ ਕਿ ਅਸੀਂ ਪੰਜਾਬ ਹੈ, ਉਦੋਂ ਅਸੀਂ ਦਿੱਲੀ ਜਾ ਕੇ ਵੀ ਸੇਵਾ, ਉਹੀ ਦਿੱਲੀ ਹੈ ਜੋ ਅੱਜ ਰੋਕ ਰਹੇ ਹਾਂ, ਅਸੀਂ ਦਿੱਲੀ ਜਾ ਕੇ ਵੀ ਮੈਡੀਕਲ ਸੇਵਾਵਾਂ ਆਪਣੀਆਂ ਆਕਸੀਜਨ ਦੇ ਸਿਲੰਡਰ ਵੰਡਦੇ ਰਹੇ ਹਾਂ। ਸੋ ਆਪਣੇ ਦੇਸ਼ 'ਚ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਐਨ ਜੀ ਓਜ਼ ਵੱਧ ਤੋਂ ਵੱਧ ਆਪਣਾ ਸਹਿਯੋਗ ਕਰਦੀਆਂ, ਉਹ ਇੱਕ ਇਨਸਾਨੀਅਤ ਦੇ ਨਾਤੇ ਕਰਦੀਆਂ। ਇੱਥੇ ਅਸੀਂ ਇੱਕ ਇਨਸਾਨੀਅਤ ਦੇ ਨਾਤੇ ਵੀ ਸਾਡੇ ਬਜ਼ੁਰਗ ਹੈ, ਅਸੀਂ ਕਿਸਾਨੀ ਨਾਲ ਤਾਂ ਜੁੜੇ ਹੋਏ ਹੈ ਹੀ ਹੈ।
ਜੀ।
ਸੋ ਇਹ ਵੀ ਸਾਡਾ ਫਰਜ਼ ਬਣਦਾ ਹਰ ਇੱਕ ਭਰਾ ਵੀਰ ਦਾ ਵੀ ਜੋ ਮੈਡੀਕਲ ਕਿੱਤੇ ਨਾਲ ਜੁੜਿਆ ਹੋਇਆ। ਸੋ ਇਦਾਂ ਦੀਆਂ ਇਦਾਂ ਦੀਆਂ
ਫੇਰ ਚੱਲ ਪਏ ਨੇ ਜੀ, ਉਹੀ ਹਾਲਾਤ ਫੇਰ ਦਿਖਾਈ ਦੇ ਰਹੇ ਨੇ ਇੱਥੇ।
ਹਾਂਜੀ ਹਾਂਜੀ ਬਿਲਕੁਲ ਜੀ।
ਜੀ ਜੀ। ਸੋ ਕਿਤੇ ਨਾ ਕਿਤੇ ਹਾਲਾਤ ਬਹੁਤ ਭੈੜੇ ਨੇ, ਤੁਸੀਂ ਦੇਖ ਰਹੇ ਹੋ। ਡਾਕਟਰ ਸਾਹਿਬ ਨੇ ਜਿਹੜੇ ਆ ਕੇ ਇੱਥੇ ਐਨ ਜੀ ਓ ਨੇ ਜਿਹੜੇ ਸੇਵਾ ਨਿਭਾ ਰਹੇ ਨੇ, ਉਹ ਫਿਰ ਵੀ ਅੱਗੇ ਡਟੇ ਹੋਏ ਨੇ। ਲੋਕ ਨੇ ਜਿਹੜੇ ਬੈਕ ਸਾਈਡ ਤੇ ਨੂੰ ਭੱਜ ਰਹੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਗੋਲਾਬਾਰੀ ਆ ਫੇਰ ਇੱਥੇ ਹੋਣ ਲੱਗ ਗਈ ਆ। ਚਲਦੀ ਗੱਲਬਾਤ ਦੇ ਵਿੱਚ ਇਹ ਹਾਲਾਤ ਬਣੇ ਨੇ। ਸੋ ਲੋਕ ਲੋਕ ਬੈਕ ਸਾਈਡ ਤੇ ਨੂੰ ਭੱਜ ਰਹੇ ਨੇ, ਮੀਟਿੰਗਾਂ ਦਾ ਦੌਰ ਵੀ ਜਾਰੀ ਆ, ਪਰ ਜਿਹੜੇ ਉੱਥੋਂ ਅਥਰੂ ਗੈਸ ਦੇ ਗੋਲੇ ਨੇ ਉਹ ਫੇਰ ਦਾਗੇ ਜਾ ਰਹੇ ਨੇ। ਲੋਕ ਨੇ ਉਹ ਬੈਕ ਸਾਈਡ ਤੇ ਨੂੰ ਭੱਜ ਰਹੇ ਨੇ, ਪਰ ਜਿਹੜੀਆਂ ਮੈਡੀਕਲ ਸੇਵਾਵਾਂ ਨੇ, ਜਿਹੜੇ ਡਾਕਟਰ ਸਾਹਿਬ ਇੱਥੇ ਪਹੁੰਚੇ ਨੇ, ਕਿਸਾਨ ਮਜ਼ਦੂਰ ਹਸਪਤਾਲ ਲੈ ਕੇ ਇੱਥੇ ਪਹੁੰਚੇ ਨੇ, ਸੋ ਉਹ ਆਪਣੀਆਂ ਸੇਵਾਵਾਂ ਨੇ ਜਿਹੜੀਆਂ ਅੱਗੇ ਹੋ ਕੇ ਨਿਭਾ ਰਹੇ ਨੇ। ਉਹਨਾਂ ਦਾ ਇਹੀ ਕਹਿਣਾ ਹੈ ਕਿ ਜੇ ਜ਼ਖਮੀ ਅੱਗੇ ਹੁੰਦੇ ਨੇ ਤਾਂ ਮੈਡੀਕਲ ਦੀ ਜ਼ਰੂਰਤ ਵੀ ਅੱਗੇ ਉਹ ਪੈਣੀ ਹੈ ਸਹੂਲਤਾਂ ਦੀ। ਆ ਦੇਖਿਓ ਵੀਰ ਦਾ ਚਿਹਰਾ ਦਿਖਾਓ, ਦੇਖਿਓ। ਠੀਕ ਹੋ ਵੀਰੇ? ਠੀਕ ਹੋ? ਠੀਕ ਹੋ?
ਸੋ ਇਹ ਹਾਲਾਤ ਨੇ ਜੀ, ਗੱਲ ਵੀ ਨਹੀਂ ਕੀਤੀ ਜਾ ਰਹੀ। ਸੋ ਜ਼ਖਮੀ ਹੋ ਰਹੇ ਨੇ। ਦੇਖੋ ਕਿਸ ਤਰ੍ਹਾਂ ਇੱਥੇ ਲੋਕ ਆ ਕੇ ਮਦਦ ਆ ਜਿਹੜੀ ਮੰਗ ਰਹੇ ਨੇ, ਲੋਕ ਮਦਦ ਮੰਗ ਰਹੇ ਨੇ, ਲੋਕ ਹੈਲਪ ਕਰ ਰਹੇ ਨੇ। ਉਹਨਾਂ ਨੂੰ ਨਮਕ ਦਿੱਤਾ ਜਾ ਰਿਹਾ, ਉਹਨਾਂ ਦੇ ਅੱਖਾਂ ਦੇ ਵਿੱਚ ਆਈ ਡ੍ਰੌਪਸ ਨੇ ਜਿਹੜੇ ਉਹ ਪਾਏ ਜਾ ਰਹੇ ਨੇ, ਅੱਖਾਂ ਦੀ ਦਵਾਈ ਆ ਜਿਹੜੀ ਉਹ ਪਾਈ ਜਾ ਰਹੀ ਹੈ। ਇੱਕ ਵਾਰ ਫੇਰ ਇੱਥੇ ਹਾਲਾਤ ਨੇ ਜਿਹੜੇ ਉਹ ਗੰਭੀਰ ਬਣੇ ਨੇ। ਅੱਜ ਫੇਰ ਇੱਥੇ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ। ਲੋਕ ਨੇ ਜਿਹੜੇ ਆਪਣਾ ਬਚਾਅ ਕਰਨ ਦੇ ਲਈ ਅੱਖਾਂ ਤੇ ਪਾਣੀ ਦਾ ਛਿੜਕਾਅ ਕਰ ਰਹੇ ਨੇ, ਨੂਨ ਦਾ ਜਿਹੜਾ ਸੇਵਨ ਆ ਉਹ ਕੀਤਾ ਜਾ ਰਿਹਾ, ਨੂਨ ਚੂਸਿਆ ਜਾ ਰਿਹਾ, ਨੂਨ ਧਰਿਆ ਜਾ ਰਿਹਾ ਜੀਭ ਤੇ ਤਾਂ ਕਿ ਸਾਹ ਹੈ ਜਿਹੜਾ ਸੁਖਾਲਾ ਆਉਣ ਲੱਗ ਜੇ। ਪ੍ਰਦੂਸ਼ਣ ਹੈ ਜਿਹੜਾ ਉਹ ਇੱਥੇ ਹੋ ਚੁੱਕੇ। ਅਥਰੂ ਗੈਸ ਦੇ ਗੋਲੇ ਨੇ ਜਿਹੜੇ ਦਾਗੇ ਗਏ ਨੇ। ਇੱਕ ਵੀਰ ਨੇ ਹੈਂਡੀਕੈਪਟ ਨੇ, ਪਰ ਫਿਰ ਵੀ ਅੱਗੇ ਸੀਗੇ, ਉਹ ਬੈਕ ਮੁੜ ਰਹੇ ਨੇ। ਸੋ ਗੱਲ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਹਾਂਜੀ ਵੀਰ ਜੀ।
ਹਾਂਜੀ ਹਾਂਜੀ।
ਠੀਕ ਹੋ?
ਬਿਲਕੁਲ ਬਿਲਕੁਲ, ਚੜ੍ਹਦੀ ਕਲਾ।
ਕੋਈ ਕੋਈ ਲੱਗਿਆ ਲੁੱਗਿਆ ਤਾਂ ਨਹੀਂ ਵੀਰ ਜੀ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਅੱਖਾਂ ਠੀਕ ਨੇ?
ਹਾਂਜੀ ਹਾਂਜੀ, ਠੀਕ ਨੇ ਵੀਰ।
ਅੱਛਾ, ਗੋਲੇ ਛੱਡ ਤੇ ਅੱਗੇ ਸੀਗੇ ਤੁਸੀਂ?
ਬਿਲਕੁਲ ਬਿਲਕੁਲ ਜੀ, ਅੱਗੇ ਸੀਗੇ।
ਅੱਛਾ ਵੀਰ ਜੀ, ਅੱਗੇ ਤਾਂ ਜਾਣੋ ਬਹੁਤ ਲੋਕ ਡਰਦੇ ਨੇ, ਤੁਸੀਂ ਫੇਰ ਵੀ ਅੱਗੇ ਪਹੁੰਚੇ।
ਭਾਜੀ, ਅਸੀਂ ਡਰਨੇ ਵਾਲੇ ਚ ਨਹੀਂ ਨਾ ਹੈ ਜੀ।
ਹਾਂਜੀ, ਜੀ।
ਅਸੀਂ ਡਰਨ ਵਾਲੇ ਚ ਨਹੀਂ ਹੈ
ਠੀਕ ਹੋ? ਚਲੋ ਆ ਜਾਓ ਉਧਰ, ਮੈਡੀਕਲ ਸਹੂਲਤਾਂ ਕੋਈ ਲੈ ਲਓ ਉੱਥੋਂ, ਡ੍ਰੌਪਸ ਵਗੈਰਾ ਪਵਾ ਲਓ, ਅੱਖਾਂ ਦੇ ਵਿੱਚੋਂ ਨੂਨ ਤਾਨ ਕਰ ਲੈ ਲਓ। ਦੇਖੋ ਤੁਸੀਂ ਇੱਕ ਵਾਰ ਫੇਰ ਫੇਰ ਉਹੀ ਹਾਲਾਤ ਨੇ ਜਿਹੜੇ ਇੱਥੇ ਦਿਖਾਈ ਦੇ ਰਹੇ ਨੇ, ਕਿਸ ਤਰ੍ਹਾਂ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ। ਲੋਕ ਨੇ ਜਿਹੜੇ ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਬੈਕ ਸਾਈਡ ਤੇ ਨੂੰ ਭੱਜ ਰਹੇ ਨੇ, ਪਰ ਨੌਜਵਾਨ ਫੇਰ ਵੀ ਅੱਗੇ ਵਧ ਰਹੇ ਨੇ। ਜਿਹੜੇ ਬੈਕ ਸਾਈਡ ਤੇ ਸੀਗੇ ਉਹ ਆਪਣਾ ਜੋ ਸਮਾਨ ਆ ਉਹ ਲੈ ਕੇ ਅੱਗੇ ਵਧ ਰਹੇ ਨੇ, ਬੋਰੀਆਂ ਲੈ ਕੇ ਅੱਗੇ ਵਧਣੇ ਨੌਜਵਾਨ ਸਟਾਰਟ ਹੋਏ ਨੇ, ਕਿਉਂਕਿ ਪਹਿਲਾਂ ਲੋਕ ਦੇਖਣ ਦੇ ਲਈ ਇੱਕ ਸਾਈਡ ਤੇ ਖੜੇ ਸੀਗੇ, ਪਰ ਇਹਨਾਂ ਵੱਲੋਂ ਫੇਰ ਆ ਜਿਹੜੀ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਹਾਲਾਤ ਫੇਰ ਉਹੀ ਬਣ ਚੁੱਕੇ ਨੇ ਜੋ ਦੋ ਦਿਨ ਪਹਿਲਾਂ ਇੱਥੇ ਦਿਖਾਈ ਦਿੰਦੇ ਸੀਗੇ। ਨੌਜਵਾਨ ਨੇ ਜਿਹੜੇ ਉਹ ਅੱਗੇ ਵਧ ਰਹੇ ਨੇ। ਅੱਗੇ ਨੂੰ ਆਜੋ ਥੋੜਾ। ਸੋ ਅਸੀਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ। ਅੱਜ ਫੇਰ ਜਿਹੜਾ ਸਿਸਟਮ ਆ ਉਹੀ ਇੱਥੇ ਸਟਾਰਟ ਹੋ ਚੁੱਕਿਆ ਏ। ਪਤੰਗ ਵੀ ਉਡਾਏ ਗਏ ਨੇ ਨੌਜਵਾਨਾਂ ਵੱਲੋਂ, ਪਰ ਗੋਲੇ ਗੋਲੇ ਦਾਗੇ ਜਾ ਰਹੇ ਨੇ ਫੇਰ। ਤੁਸੀਂ ਦੇਖੋ, ਆਗੂਆਂ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਅੱਗੇ ਨਾ ਵਧੋ। ਗੋਲੇ ਦਾਗੇ ਜਾ ਰਹੇ ਨੇ, ਨੌਜਵਾਨ ਬੈਕ ਸਾਈਡ ਤੇ ਨੂੰ ਮੁੜ ਰਹੇ ਨੇ, ਕਿਉਂਕਿ ਇਹ ਜਿਹੜਾ ਧੂੰਆਂ ਹੈ, ਬਹੁਤ ਜ਼ਿਆਦੀਆਂ ਜ਼ਹਿਰੀਲੀਆਂ ਗੈਸਾਂ ਨੇ ਜਿਹੜੀਆਂ, ਇਹਨਾਂ ਦੇ ਵਿੱਚ ਖੜਨਾ ਬਹੁਤ ਮੁਸ਼ਕਲ ਹੈ। ਅਸੀਂ ਵੀ ਇੱਥੇ ਬਹੁਤ ਮੁਸ਼ਕਲ ਦੇ ਨਾਲ ਖੜੇ ਹਾਂ, ਕਿਉਂਕਿ ਇਹ ਚੜ ਰਿਹਾ ਹੈ, ਇਹਦੀ ਜਿਹੜੀ ਜਲਨ ਹੈ ਉਹ ਮਹਿਸੂਸ ਹੋ ਰਹੀ ਹੈ, ਚਮੜੀ ਨੂੰ ਫੂਕ ਰਿਹਾ ਹੈ। ਡਾਕਟਰ ਸਾਹਿਬ ਨੇ ਕਿਹਾ ਕਿ ਅਸੀਂ ਮਦਦ ਆ ਜਿਹੜੀ ਲੋਕਾਂ ਦੀ ਕਰ ਰਹੇ ਹਾਂ। ਬਿਲਕੁਲ ਅੱਗੇ ਉਹਨਾਂ ਦੀਆਂ ਵੈਨਾਂ ਨੇ ਜਿਹੜੀਆਂ ਖੜੀਆਂ ਨੇ, ਐਂਬੂਲੈਂਸਾਂ ਖੜੀਆਂ ਨੇ। ਇਹ ਨੇ ਜਿਹੜੇ ਵੀਰ ਇਹ ਕਿਸਾਨੀ ਅੰਦੋਲਨ 'ਚ ਵੀ ਸੇਵਾ ਨਿਭਾਉਂਦੇ ਰਹੇ ਨੇ ਤੇ ਇੱਥੇ ਵੀ ਸੇਵਾ ਨਿਭਾ ਰਹੇ ਨੇ। ਸੋ ਇਹਨਾਂ ਦਾ ਇਹੀ ਕਹਿਣਾ ਹੈ ਕਿ ਜੇ ਲੋਕ ਅੱਗੇ ਜ਼ਖਮੀ ਹੁੰਦੇ ਨੇ ਤਾਂ ਮੈਡੀਕਲ ਸਹੂਲਤਾਂ ਦੀ ਵੀ ਅੱਗੇ ਉਹ ਲੋੜ ਪੈਣੀ ਆ, ਆਪਣੀ ਜਾਨ ਦੀ ਪਰਵਾਹ ਕਰੇ ਬਗੈਰ ਇੱਥੇ ਪਹੁੰਚੇ ਨੇ। ਸੋ ਬਾਪੂ ਜੀ ਦੇ ਇਹ ਕੀ ਲੱਗਿਆ ਬਾਪੂ ਜੀ?
ਗੋਲਾ ਮਾਰਿਆ, ਗੋਲਾ ਉਹਨਾਂ ਨੇ।
ਇਹ ਹੁਣ ਮਾਰਿਆ ਜੀ। ਇਹ ਗਰਮ ਬਹੁਤ ਹੈ ਜੀ। ਦੇਖੋ।
ਤੁਸੀਂ ਹਾਲਾਤ ਆ ਬਜ਼ੁਰਗਾਂ ਦੇ ਗੋਲਾ ਲੱਗਿਆ, ਠੀਕ ਹੋ ਜੀ ਤੁਸੀਂ? ਠੀਕ ਹੋ?
ਮੈਂ ਇਹ ਤੁਰਦਾ ਹੁਣ ਦੇਖਦਾ, ਸੱਟ ਬਹੁਤ ਲੱਗੀ ਲੱਤ ਤੇ।
ਅੱਗੇ ਉਹ ਮੈਡੀਕਲ ਆ ਜੀ ਸਹੂਲਤਾਂ ਨੇ, ਉੱਥੋਂ ਦਵਾਈ ਲੈ ਲਓ, ਗਰਮ ਪੱਟੀ ਪੁੱਟੀ ਬਣਾ ਲਓ।
ਲੈਨੇ।
ਸੋ ਹਾਲਾਤ ਫੇਰ ਉਹੀ ਬਣ ਚੁੱਕੇ ਨੇ ਇੱਥੇ ਜਿਹੜੇ ਦੋ ਦਿਨਾਂ ਤੋਂ ਨੇ। ਸੋ ਬਜ਼ੁਰਗ ਨੇ ਜਿਹੜੇ ਉਹਨਾਂ ਦੇ ਗੋਲੇ ਲੱਗੇ ਨੇ। ਸੋ ਹਾਲਾਤ ਫੇਰ ਉਹੀ ਬਣ ਚੁੱਕੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਗੋਲੇ ਦਾਗੇ ਜਾ ਰਹੇ ਨੇ, ਗੋਲੇ ਦਾਗੇ ਜਾ ਰਹੇ ਨੇ ਬਜ਼ੁਰਗਾਂ ਦੇ। ਸੋ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਫੇਰ ਬਜ਼ੁਰਗਾਂ ਦੇ ਨਾਲ। ਬਾਪੂ ਜੀ, ਤੁਸੀਂ ਕਿੱਥੇ ਖੜੇ ਸੀਗੇ? ਇੱਥੇ ਖੜਿਆਂ ਤੇ ਲੱਗਿਆ ਗੋਲਾ?
ਵੈਟਰਨਰੀ ਦਾ ਲੱਗਾ ਲੱਗਾ ਹੋਇਆ ਜੀ।
ਹਾਂਜੀ, ਵਲੰਟੀਅਰ ਸੀਗੇ ਤੁਸੀਂ?
ਸਾਡੀ ਮੰਨਦੇ ਨਹੀਂ ਭਾਜੀ। ਹਾਂਜੀ, ਵਲੰਟੀਅਰ।
ਆਹ ਬਲੱਟਰ ਦੇ ਸੀ।
ਅੱਗੇ ਰੋਕਦੇ ਸੀਗੇ ਲੋਕਾਂ ਨੂੰ ਜਾਣ, ਫੇਰ ਵੀ ਗੋਲੇ ਦਾਗੇ ਗਏ।
ਆ ਲੋਕਾਂ ਨੂੰ ਰੋਕਦੇ ਵੀ ਜਾਓ ਨਾ ਕਹਾ। ਦਾ ਤੇ ਜੀ ਗੋਲੇ ਆ ਮੇਰੇ ਦੇਖੋ, ਤੁਹਾਡੇ ਸਾਹਮਣੇ ਲੱਤ ਭੰਨੀ ਪਈ ਆ।
ਹਾਂ, ਸੋ ਇਹ ਬਲੰਟ
ਹੁਣ ਤਾਂ ਖੜਿਆਂ ਦੇ ਗੋਲੀਆਂ ਮਾਰੀਆਂ ਜੀ, ਹੁਣ ਤਾਂ ਖੜਿਆਂ ਦੇ ਖੜਿਆਂ ਦੇ ਉੱਥੇ ਐਨ ਖੜੇ ਤੇ ਧੱਕੇ ਦੇ ਬੰਬ ਮਾਰੇ ਆ, ਹੁਣ ਹੰਝੂ ਗੈਸ ਵਾਲੇ ਗੋਲੇ ਛੱਡੇ ਇਹਨਾਂ ਨੇ ਉੱਥੇ ਜਾ ਕੇ ਐਨ ਖੜੇ ਦੇ ਕੋਈ ਗੱਲਬਾਤ।
ਖੜਿਆਂ ਦੇ ਦੇਖ ਰਹੇ ਹੋ, ਫੇਰ ਗੋਲੇ ਆ ਰਹੇ ਨੇ, ਫੇਰ ਹਾਲਾਤ ਨੇ ਜਿਹੜੇ ਗੰਭੀਰ ਹੁੰਦੇ ਦਿਖਾਈ ਦੇ ਰਹੇ ਨੇ, ਗੋਲੇ ਫੇਰ ਆਉਂਦੇ ਦਿਖਾਈ ਦੇ ਰਹੇ ਨੇ ਇੱਥੇ। ਸੋ ਖੜਨਾ ਬਹੁਤ ਮੁਸ਼ਕਲ ਕਰ ਦਿੱਤਾ ਗਿਆ ਹੈ ਪ੍ਰਸ਼ਾਸਨ ਵੱਲੋਂ। ਜਿਹੜੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ, ਕੋਲਗੇਟ ਦਾ ਇਸਤੇਮਾਲ ਵੀ ਲੋਕਾਂ ਵੱਲੋਂ ਕੀਤਾ ਜਾ ਰਿਹਾ ਹੈ, ਪੇਸਟ ਆ ਜਿਹੜਾ ਉਹ ਅੱਖਾਂ ਤੇ ਮਲਿਆ ਜਾ ਰਿਹਾ। ਵੀਰ ਨੇ ਅੱਗਿਓਂ ਆਏ ਨੇ। ਸੋ ਹਰ ਇੱਕ ਦੀਆਂ ਅੱਖਾਂ ਦੇ ਵਿੱਚ ਪਾਣੀਆਂ, ਹਰ ਇੱਕ ਨੂੰ ਇੱਥੇ ਖੜਨਾ ਮੁਸ਼ਕਲ ਹੋ ਰਿਹਾ ਹੈ। ਮੀਡੀਆ ਕਰਮਚਾਰੀ ਨੇ ਜਿਹੜੇ ਉਹ ਵੀ ਇਸ ਤਰ੍ਹਾਂ ਲੱਗ ਰਹੇ ਨੇ ਜਿੱਦਾਂ ਬਹੁਤ ਜ਼ਿਆਦਾ ਉਹਨਾਂ ਨੂੰ ਦਿੱਕਤ ਹੋਵੇ, ਅੱਖਾਂ ਦੇ ਵਿੱਚੋਂ ਪਾਣੀ ਚੋ ਰਿਹਾ ਹਰ ਇੱਕ ਦੇ। ਸੋ ਇੱਥੇ ਖੜਨਾ ਬਹੁਤ ਜ਼ਿਆਦਾ ਮੁਸ਼ਕਲ ਆ। ਐਕਸਪਾਇਰ ਡੇਟ ਦੇ ਜਿਹੜੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ, ਜਿਹੜੇ ਦੀ ਮਨਿਆਦ ਆ ਜਿਨ੍ਹਾਂ ਦੀ ਖਤਮ ਹੋ ਚੁੱਕੀ ਆ, ਉਹ ਗੋਲੇ ਇੱਥੇ ਲੋਕਾਂ ਤੇ ਦਾਗੇ ਜਾ ਰਹੇ ਨੇ, ਦੇਸ਼ ਦੇ ਕਿਸਾਨਾਂ ਤੇ ਦਾਗੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ Punjabi lok channel ਤੇ। ਸੋ ਨੌਜਵਾਨ ਨੇ ਜਿਹੜੇ ਉਹ ਇੱਥੇ ਖੜੇ ਨੇ, ਪਰ ਪ੍ਰਸ਼ਾਸਨ ਵੱਲੋਂ, ਹਰਿਆਣਾ ਪ੍ਰਸ਼ਾਸਨ ਵੱਲੋਂ ਫੇਰ ਜਿਹੜੀ ਫਾਇਰਿੰਗ ਆ, ਗੋਲੇ ਨੇ ਉਹ ਦਾਗੇ ਜਾ ਰਹੇ ਨੇ। ਸੋ ਮਿਲਟਰੀ ਦੀਆਂ ਟੁਕੜੀਆਂ ਨੇ ਜਿਹੜੀਆਂ ਇੱਥੇ ਲਗਾਈਆਂ ਗਈਆਂ ਨੇ, ਸੋ ਉਹਨਾਂ ਵੱਲੋਂ ਇਹ ਕਾਰਵਾਈ ਆ ਜਿਹੜੀ ਕੀਤੀ ਜਾ ਰਹੀ ਆ। ਵਲੰਟੀਅਰ ਨੇ ਜਿਹੜੇ ਬਜ਼ੁਰਗ ਖੜੇ ਨੇ, ਅੱਗੇ ਵਲੰਟੀਅਰ ਸੀਗੇ ਜਿਹੜੇ ਰੋਕ ਰਹੇ ਸੀਗੇ ਕਿ ਨੌਜਵਾਨ ਕੋਈ ਅੱਗੇ ਨਾ ਵਧੇ ਤਾਂ ਕਿ ਅਜਿਹਾ ਤਣਾਅ ਵਾਲੀ ਸਥਿਤੀ ਨਾ ਬਣੇ, ਅਜਿਹੇ ਹਾਲਾਤ ਨਾ ਬਣਨ, ਪਰ ਇਹਨਾਂ ਤੇ ਵੀ ਜਿਹੜੇ ਗੋਲੇ ਨੇ ਉਹ ਦਾਗੇ ਗਏ ਨੇ। ਜ਼ਖਮ ਨੇ ਜਿਹੜੇ ਲੱਤਾਂ ਤੇ ਦਿਖਾਈ ਦੇ ਰਹੇ ਨੇ ਬਜ਼ੁਰਗਾਂ ਦੇ, ਕਾਫੀ ਵੱਡੀ ਗੱਠ ਹੈ ਜਿਹੜੀ ਲੱਤ ਤੇ ਬਣ ਚੁੱਕੀ ਹੈ। ਉਹ ਕਹਿੰਦੇ ਨੇ ਕਿ ਕਾਫੀ ਦਰਦ ਕਰ ਰਹੀ ਹੈ, ਇੱਥੇ ਖੜੇ ਨੇ, ਉਹਨਾਂ ਤੋਂ ਤੁਰਿਆ ਵੀ ਨਹੀਂ ਜਾ ਰਿਹਾ। ਇਹ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ ਜਿਹੜੀਆਂ ਦਿਖਾਈ ਦੇ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਕੀ ਹਾਲਾਤ ਨੇ ਇੱਥੇ ਜਿਹੜੇ ਬਣੇ ਪਏ ਨੇ। ਸੋ ਟਰੈਕਟਰ ਵੀ ਅੱਗੇ ਖੜੇ ਨੇ, ਟਰੈਕਟਰਾਂ ਦੀਆਂ ਰੇਸਾਂ ਦਿੱਤੀਆਂ ਜਾ ਰਹੀਆਂ ਨੇ, ਪਰ ਗੋਲੇ ਨੇ ਜਿਹੜੇ ਉਹ ਫੇਰ ਦਾਗੇ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ। ਅੱਜ ਫੇਰ ਹਾਲਾਤ ਨੇ ਜਿਹੜੇ ਉਹ ਗੰਭੀਰ ਬਣੇ ਨੇ। ਕਿਸਾਨ ਮਜ਼ਦੂਰ ਏਕਤਾ ਹਸਪੀਟਲ ਵਾਲਿਆਂ ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ, ਸੋ ਉਸੇ ਦਰਮਿਆਨ ਇੱਥੇ ਜਿਹੜੇ ਗੋਲੇ ਨੇ ਉਹ ਦਾਗੇ ਗਏ ਨੇ। ਨੌਜਵਾਨ ਅੱਗਿਓਂ ਭੱਜ ਭੱਜ ਕੇ ਬੈਕ ਸਾਈਡ ਤੇ ਨੂੰ ਆ ਰਹੇ ਨੇ। ਸੋ ਇਹ ਹਾਲਾਤ ਇੱਥੇ ਬਣਾਏ ਗਏ ਨੇ। ਤੁਸੀਂ ਦੇਖ ਰਹੇ ਹੋ ਨੌਜਵਾਨ ਫੇਰ ਵੀ ਕੇਸਰੀ ਨਿਸ਼ਾਨ ਸਾਹਿਬ ਲੈ ਕੇ ਅੱਗੇ ਖੜੇ ਨੇ, ਇੱਕ ਹੱਥ 'ਚ ਸ੍ਰੀ ਸਾਹਿਬ ਤੇ ਇੱਕ ਹੱਥ 'ਚ ਕੇਸਰੀ ਨਿਸ਼ਾਨ ਸਾਹਿਬ ਲੈ ਕੇ ਫਤਿਹ ਦੇ ਜਿਹੜੇ ਜੈਕਾਰੇ ਨੇ ਉਹ ਗਜਾਏ ਜਾ ਰਹੇ ਨੇ। ਅੱਗੇ ਨੌਜਵਾਨ ਦਿਖਾਈ ਦੇ ਰਹੇ ਨੇ। ਹਾਲਾਂਕਿ ਹਰਿਆਣਾ ਪ੍ਰਸ਼ਾਸਨ ਵੱਲੋਂ, ਮਿਲਟਰੀ ਵੱਲੋਂ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ, ਇਹਨਾਂ ਨੂੰ ਭਜਾਉਣ ਦੇ ਲਈ ਯਤਨ ਨੇ ਜਿਹੜੇ ਕੀਤੇ ਜਾ ਰਹੇ ਨੇ। ਇਹ ਯਤਨ ਚਾਰ ਦਿਨਾਂ ਤੋਂ ਇਦਾਂ ਹੀ ਚੱਲ ਰਹੇ ਨੇ, ਪਰ ਇਹ ਜਿਹੜੇ ਲੋਕ ਨੇ ਇਹ ਕਹਿ ਰਹੇ ਨੇ ਕਿ ਅਸੀਂ ਅਣਖੀ ਲੋਕ ਹਾਂ, ਆਪਣੇ ਹੱਕਾਂ ਦੀ, ਆਪਣੇ ਹੋਂਦ ਦੀ ਲੜਾਈ ਲੜਨ ਆਏ ਹਾਂ, ਸੋ ਅਸੀਂ ਜਿੱਤ ਕੇ ਹੀ ਜਾਵਾਂਗੇ। ਇੱਕ ਵਾਰ ਫੇਰ ਜਿਹੜੇ ਹਾਲਾਤ ਤੁਹਾਨੂੰ ਦਿਖਾਈ ਦੇ ਰਹੇ ਨੇ, ਉਧਰੋਂ ਬੱਟੇ ਵੀ ਨੇ ਜਿਹੜੇ ਉਹ ਵੀ ਦਿਖਾਈ ਦੇ ਰਹੇ ਨੇ, ਉੜਦੇ ਬੱਟੇ ਨੇ ਜਾਂ ਗੋਲੇ ਨੇ, ਕੁਝ ਵੀ ਉੱਤੋਂ ਆਇਆ ਏ, ਫੇਰ ਇੱਕ ਗੋਲਾ ਏ ਜਿਹੜਾ ਚੱਲਿਆ ਏ। ਸੋ ਇਸ ਤਰ੍ਹਾਂ ਦੇ ਹਾਲਾਤ ਸ਼ੰਭੂ ਬਾਰਡਰ ਤੇ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਟੋਲ ਪਲਾਜ਼ਾ ਪੰਜ ਸੌ ਮੀਟਰ ਅੱਗੇ ਆ, ਪੰਜ ਸੌ ਮੀਟਰ ਬੈਕ ਸਾਈਡ ਤੇ ਲੋਕ ਨੇ ਜਿਹੜੇ ਖੜੇ ਨੇ। ਕਿਹਾ ਜਾ ਰਿਹਾ ਕਿ ਉਹ ਟੋਲ ਪਲਾਜ਼ਾ ਜਿਹੜਾ ਹਰਿਆਣੇ ਦੀ ਹੱਦ ਦੇ ਵਿੱਚ ਆ, ਪਰ ਇਹ ਜਿਹੜੀਆਂ ਰੋਕਾਂ ਲਗਾਈਆਂ ਗਈਆਂ ਨੇ ਇਹ ਪੁਲ ਤੇ, ਜੇ ਗੂਗਲ ਮੈਪ ਦੇ ਮੁਤਾਬਕ ਦੇਖਿਆ ਜਾਵੇ ਤਾਂ ਇਹ ਪੰਜਾਬ ਦੇ ਵਿੱਚ ਲਗਾਈਆਂ ਗਈਆਂ ਨੇ। ਪੰਜਾਬ ਦੀ ਹੱਦ ਦੇ ਵਿੱਚ ਆ ਕੇ ਇਹਨਾਂ ਵੱਲੋਂ ਕਾਰਵਾਈ ਆ ਜਿਹੜੀ ਕੀਤੀ ਜਾ ਰਹੀ ਆ। ਇਹ ਕਹਿਣਾ ਹੈ ਕਿਸਾਨ ਆਗੂਆਂ ਦਾ, ਗੂਗਲ ਮੈਪ ਮੈਪ ਦੇ ਮੁਤਾਬਕ ਇਹ ਜਗ੍ਹਾ ਸਾਡੀ ਆ, ਪਰ ਸਾਡੀ ਜਗ੍ਹਾ ਦੇ ਉੱਤੇ ਆ ਕੇ ਇਹ ਇਦਾਂ ਦੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਬੈਕ ਸਾਈਡ ਤੇ ਵੀ ਦਿਖਾ ਦਿਓ ਇੱਕ ਵਾਰ ਫੇਰ। ਕਿਸਾਨ ਨੇ ਜਿਹੜੇ ਉਹ ਅੱਗੇ ਵਧ ਰਹੇ ਨੇ। ਪ੍ਰਸ਼ਾਸਨ ਵੱਲੋਂ ਜਿਹੜੀਆਂ ਆਪਣੀਆਂ ਗੋਲੇ ਬੰਬ, ਅਥਰੂ ਬੰਬ ਨੇ ਜਿਹੜੇ ਉਹ ਛੱਡੇ ਜਾ ਰਹੇ ਨੇ, ਪਰ ਫਿਰ ਵੀ ਤੁਸੀਂ ਦੇਖ ਰਹੇ ਹੋ ਕਿ ਲੋਕ ਨੇ ਉਹ ਡਟੇ ਹੋਏ ਨੇ। ਸੋ ਇਸ ਤਰ੍ਹਾਂ ਦੀ ਜਾਣਕਾਰੀ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।